ਹੈ। ਇਸ ਜਗਤ ਦੇ ਵਿੱਚ ਵਿਚਰਦਿਆਂ ਹੋਇਆਂ ਮਾਇਆ ਦੇ ਪ੍ਰਭਾਵ ਦੇ ਵਿੱਚ ਅਸੀਂ ਸਾਰੇ ਹੀ ਆਪਣਾ ਜੀਵਨ ਬਤੀਤ ਕਰਦੇ ਹਾਂ। ਕਿਸੇ ਰੂਪ ਦੇ ਵਿੱਚ ਸਾਡੇ ਜੀਵਨ ਦੇ ਅੰਦਰ ਮਾਇਆ ਪ੍ਰਭਾਵ ਬਣਾਉਂਦੀ ਹੈ। ਇਹ ਵੱਖਰੀ ਗੱਲ ਹੈ ਕਿ ਅਸੀਂ ਕੇਵਲ ਮਾਇਆ, ਦੁਨਿਆਵੀ ਪੈਸੇ ਨੂੰ, ਦਮੜੇ ਨੂੰ, ਕਰੰਸੀ ਨੂੰ ਕਹਿੰਦੇ ਆ, ਪਰ ਸਤਿਗੁਰੂ ਜੀ ਦੀ ਅੰਮ੍ਰਿਤਮਈ ਗੁਰਬਾਣੀ ਦੇ ਅੰਦਰ ਜਦੋਂ ਮਾਇਆ ਦੀ ਡੈਫੀਨੇਸ਼ਨ ਸਤਿਗੁਰੂ ਜੀ ਸਾਨੂੰ ਸਮਝਾਉਂਦੇ ਨੇ, ਤੇ ਉਹ ਹਰ ਇੱਕ ਪਦਾਰਥ, ਉਹ ਹਰ ਇੱਕ ਵਸਤੂ ਸਾਡੇ ਜੀਵਨ ਦੇ ਵਿੱਚ ਮਾਇਆ ਹੈ, ਜਿਸ ਨੂੰ ਪ੍ਰਾਪਤ ਕਰਕੇ ਸਾਨੂੰ ਪਰਮਾਤਮਾ ਭੁੱਲ ਜਾਵੇ। ਉਹ ਦੁਨਿਆਵੀ ਤੌਰ ਤੇ ਸਾਡੇ ਰਿਸ਼ਤੇ ਨਾਤੇ ਵੀ ਹੋ ਸਕਦੇ ਨੇ, ਦੁਨੀਆ ਦੇ ਅਹੁਦੇ ਵੀ ਹੋ ਸਕਦੇ ਨੇ, ਕੋਈ ਮਾਨ ਸਨਮਾਨ ਸੰਸਾਰ ਦੇ ਵਿੱਚ ਪ੍ਰਾਪਤ ਹੋ ਜਾਵੇ, ਉਹ ਵੀ ਹੋ ਸਕਦਾ ਹੈ। ਜਿਹੜੀ ਵਸਤੂ ਪ੍ਰਾਪਤ ਕਰਕੇ ਸਾਨੂੰ ਨਿਰੰਕਾਰ ਭੁੱਲ ਜਾਵੇ, ਮਨ ਦੇ ਅੰਦਰ ਖੁਆਰੀ ਪ੍ਰਗਟ ਕਰਦੀ ਹੈ, ਉਹ ਅਸਲ ਦੇ ਵਿੱਚ ਮਾਇਆ ਹੈ। ਤੇ ਸਤਿਗੁਰੂ ਜੀ ਰਹਿਮਤ ਕਰਦੇ ਨੇ, ਇਹਨਾਂ ਮਾਇਆ ਦੇ ਪ੍ਰਭਾਵ ਦੇ ਕਰਕੇ, ਇਸ ਮਾਇਆ ਦੇ ਖਿੱਚ ਦੇ ਕਰਕੇ ਮਨੁੱਖ ਦਾ ਮਨ ਪ੍ਰਭੂ ਪਰਮਾਤਮਾ ਦੇ ਨਾਮ ਤੋਂ ਸਖਣਾ ਰਹਿ ਜਾਂਦਾ ਏ, ਜਿਸ ਕਰਕੇ ਹਿਰਦੇ ਦੇ ਅੰਦਰ ਹਰਿਆਵਲ ਨਹੀਂ, ਜਿਸ ਕਰਕੇ ਹਿਰਦੇ ਦੇ ਅੰਦਰ ਤਪਸ਼ ਪੈਦਾ ਹੁੰਦੀ ਹੈ। ਉਹ ਤਪਸ਼ ਈਰਖਾ ਦੀ ਹੋ ਸਕਦੀ ਹੈ, ਉਹ ਤਪਸ਼ ਸਾਡੇ ਜੀਵਨ ਦੇ ਅੰਦਰ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਇਹਨਾਂ ਪੰਜਾਂ ਵਿਕਾਰਾਂ ਦੀ ਹੋ ਸਕਦੀ ਹੈ। ਪਰ ਇਹ ਤਪਸ਼ ਉਦੋਂ ਹੀ ਦੂਰ ਹੋਣੀ ਹੈ ਜਦੋਂ ਅਸੀਂ ਗੁਰੂ ਦੇ ਸ਼ਬਦ ਨੂੰ ਆਪਣੇ ਜੀਵਨ ਦਾ ਆਧਾਰ ਬਣਾਵਾਂਗੇ। ਜਿਵੇਂ ਬਨਸਪਤੀ ਸੁੱਕ ਗਈ ਜਦੋਂ ਅੱਤ ਦੀ ਗਰਮੀ ਸੀ, ਅੱਤ ਦਾ ਗੁਰੂ ਸਾਹਿਬ ਤਪਸ਼ ਦਾ ਸਮਾਂ ਸੀ, ਹਰਿਆਵਲ ਉਸ ਬਨਸਪਤੀ ਦੇ ਵਿੱਚੋਂ ਬਿਲਕੁਲ ਖਤਮ ਹੋ ਗਈ। ਪਰ ਜਿਵੇਂ ਹੀ ਬਰਸਾਤ ਨੇ ਇਸ ਧਰਤੀ ਦੇ ਉੱਪਰ ਆ ਕੇ ਆਪਣਾ ਪ੍ਰਭਾਵ ਬਣਾਇਆ, ਉਦੋਂ ਉਹ ਸੁੱਕੀ ਹੋਈ ਬਨਸਪਤੀ ਵੀ ਹਰੀ ਭਰੀ ਹੋ ਜਾਂਦੀ ਹੈ। ਇਸੇ ਤਰ੍ਹਾਂ ਸਾਡਾ ਮਨ, ਸਾਡਾ ਜਿਹੜਾ ਇਹ ਹਿਰਦਾ ਹੈ, ਵਿਕਾਰਾਂ ਦੇ ਨਾਲ ਜਿਹੜਾ ਕੁਮਲਾਇਆ ਹੋਇਆ ਹੈ, ਮਾਲਕ ਪ੍ਰਭੂ ਪਰਮਾਤਮਾ ਦੀ ਭਜਨ ਬੰਦਗੀ ਕਰਨ ਦੇ ਨਾਲ, ਚੰਗੇ ਗੁਣਾਂ ਨੂੰ ਆਪਣੇ ਜੀਵਨ ਦੇ ਅੰਦਰ ਧਾਰਨ ਕਰਨ ਦੇ ਨਾਲ ਹਰਿਆ ਭਰਿਆ ਹੋ ਜਾਂਦਾ ਹੈ। ਪਰ ਇਹ ਸਾਂਝ ਉਦੋਂ ਬਣਦੀ ਗੁਰੂ ਸਾਹਿਬ ਜਦੋਂ ਅਸੀਂ ਗੁਰੂ ਦੇ ਸ਼ਬਦ ਦੇ ਨਾਲ ਪ੍ਰੇਮ ਕਰਾਂਗੇ, ਜਦੋਂ ਸਾਡੀ ਪ੍ਰੀਤ ਗੁਰੂ ਦੇ ਉਪਦੇਸ਼ ਦੇ ਨਾਲ ਬਣ ਜਾਵੇਗੀ। ਤੇ ਜਦੋਂ ਪ੍ਰੇਮ ਬਣਦਾ ਹੈ, ਜਦੋਂ ਸਾਡੀ ਸੁਰਤ ਗੁਰੂ ਦੇ ਚਰਨਾਂ ਦੇ ਨਾਲ ਇੱਕਮਿਕ ਹੋ ਜਾਂਦੀ ਹੈ, ਲਿਵਲੀਨ ਹੋ ਜਾਂਦੀ ਹੈ, ਉਦੋਂ ਫਿਰ ਦੁਨੀਆ ਦੇ